ਜਿੱਥੇ ਇੰਡੀਆ ਪਾਕਿਸਤਾਨ ਦੇ ਮੈਚ ਦੀ ਗੱਲ ਆ ਜਾਂਦੀ ਹੈ, ਉੱਥੇ ਹੀ ਸਾਰੀਆਂ ਚੀਜ਼ਾਂ ਬੰਦ ਹੋ ਜਾਂਦੀਆਂ ਨੇ ਤੇ ਇੰਡੀਆ ਪਾਕਿਸਤਾਨ ਦੇ ਮੈਚ ਦੇ ਵਿੱਚ ਭਾਰਤ ਦੇ ਲੋਕ ਜਿਹੜੇ ਨੇ ਉਹ ਖੁੱਲ ਕੇ ਇੰਡੀਆ ਨੂੰ ਚੀਅਰ ਅਪ ਕਰਦੇ ਨੇ।
ਜਿੱਦਾਂ ਜੇ ਇੰਡੀਆ ਜੋ ਹੈ जीतेगा तो इंडिया जीतेगा, जोश से नारे लगाएंगे और उस नारे के वजह से जो है वो ਖਿਲਾੜੀਆਂ ਦੇ ਵਿੱਚ ਵੀ ਫੁੱਲ ਜੋਸ਼ ਆ ਜਾਂਦਾ।
ਹੂੰ ਹੂੰ
ਜਿਹੜਾ ਨਾਮ ਵੀ ਮਤਲਬ करने वाला, वो भी फुल जोश से कार्रवाई करता है।
ਹੂੰ ਨੌਜਵਾਨਾਂ ਦੇ ਵਿੱਚ ਜੋਸ਼ ਜਿਹੜਾ ਉਹ ਪੂਰਨ ਤੌਰ ਦੇ ਉੱਤੇ ਭਰਿਆ ਹੋਇਆ ਔਰ ਸ਼ਾਇਦ ਇਸੇ ਜੋਸ਼ ਦਾ ਨਤੀਜਾ ਇਹ ਹੋਏਗਾ ਕਿ ਉਮੀਦ ਸਾਰੇ ਲੋਕ ਕਰ ਰਹੇ ਨੇ ਕਿ ਅਸੀਂ ਇੰਡੀਆ ਪਾਕਿਸਤਾਨ ਦੇ ਮੈਚ ਵਿੱਚ ਇੰਡੀਆ ਦੀ ਜਿੱਤ ਹੋਵੇ। ਹਾਲਾਂਕਿ ਇੱਕ ਗੇਮ ਹੈ, ਪਰ ਗੇਮ ਦੇ ਵਿੱਚ ਇਕਲੌਤਾ ਅਜਿਹਾ ਮੈਚ ਹੈ ਜਿਸ ਦੇ ਵਿੱਚ ਭਾਰਤ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਇਕਲੌਤਾ ਅਜਿਹਾ ਮੈਚ ਹੁੰਦਾ ਜਿਸ ਦੇ ਵਿੱਚ ਲੋਕ ਜਿਹੜੇ ਨੇ ਉਹ ਪੂਰੇ ਇੰਟਰਸਟ ਦੇ ਨਾਲ, ਪੂਰੀ ਦਿਲਚਸਪੀ ਦੇ ਨਾਲ ਇਸ ਮੈਚ ਨੂੰ ਦੇਖਦੇ ਨੇ। ਅੱਜ ਇੰਡੀਆ ਪਾਕਿਸਤਾਨ ਦਾ ਟੀ ਟਵੰਟੀ ਵਰਲਡ ਕੱਪ ਦਾ ਮੈਚ ਹੈਗਾ ਔਰ ਉਸੇ ਦੇ ਚੱਲਦਾ ਜੇਕਰ ਗੱਲ ਕੀਤੀ ਜਾਵੇ ਤਾਂ ਜਿੱਥੇ ਇੰਡੀਆ ਪਾਕਿਸਤਾਨ ਦਾ ਕ੍ਰਿਕਟ ਦਾ ਮੈਚ ਹੁੰਦਾ, ਉੱਥੇ ਦੂਜੇ ਪਾਸੇ ਭਾਰਤ ਦੇ ਲੋਕਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਇਹ ਮੈਚ ਕਿਤੇ ਨਾ ਕਿਤੇ ਤਿਉਹਾਰ ਤੋਂ ਘੱਟ ਨਹੀਂ ਹੁੰਦਾ, ਕਿਉਂਕਿ ਜਿੱਥੇ ਇੰਡੀਆ ਪਾਕਿਸਤਾਨ ਦੇ ਮੈਚ ਦੀ ਗੱਲ ਆ ਜਾਂਦੀ ਹੈ, ਉੱਥੇ ਹੀ ਸਾਰੀਆਂ ਚੀਜ਼ਾਂ ਬੰਦ ਹੋ ਜਾਂਦੀਆਂ ਨੇ ਤੇ ਇੰਡੀਆ ਪਾਕਿਸਤਾਨ ਦੇ ਮੈਚ ਦੇ ਵਿੱਚ ਭਾਰਤ ਦੇ ਲੋਕ ਜਿਹੜੇ ਨੇ ਉਹ ਖੁੱਲ ਕੇ ਇੰਡੀਆ ਨੂੰ ਚੀਅਰ ਅਪ ਕਰਦੇ ਨੇ। ਸੋ ਉਸੇ ਦੇ ਚੱਲਦਿਆਂ ਅੱਜ ਅਸੀਂ ਮੋਹਾਲੀ ਵਿੱਚ ਪਹੁੰਚੇ ਹਾਂ ਔਰ ਮੋਹਾਲੀ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ, ਕਹਿੰਦੇ ਨੇ ਕਿ ਇੰਡੀਆ ਦੇ ਵਿੱਚ ਜੇਕਰ ਕੋਈ ਜੋਸ਼ ਭਰਦਾ ਹੈ ਤਾਂ ਖਾਸ ਕਰਕੇ ਉਹ ਇੰਡੀਅਨ ਆਰਮੀ ਹੁੰਦੀ ਹੈ ਔਰ ਜਦੋਂ ਉਹੀ ਬੱਚੇ ਇੰਡੀਅਨ ਆਰਮੀ ਦੀ ਟ੍ਰੇਨਿੰਗ ਲੈਂਦੇ ਨੇ ਤਾਂ ਉਹਨਾਂ 'ਚ ਕਿੰਨਾ ਜੋਸ਼ ਹੁੰਦਾ ਔਰ ਉਹ ਇਸ ਕ੍ਰਿਕਟ ਮੈਚ ਬਾਰੇ ਕੀ ਸੋਚਦੇ ਨੇ। ਉਸੇ ਦੇ ਚੱਲਦੇ ਅੱਜ ਚੰਡੀਗੜ੍ਹ ਡਿਫੈਂਸ ਅਕੈਡਮੀ 'ਚ ਅਸੀਂ ਪਹੁੰਚੇ ਹਾਂ ਤੇ ਉਸੇ ਅਕੈਡਮੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਬੱਚੇ ਇੱਥੇ ਇੰਡੀਅਨ ਆਰਮੀ ਦੇ ਬੱਚੇ ਨੇ ਜੋ ਕਿ ਟ੍ਰੇਨਿੰਗ ਲੈ ਰਹੇ ਨੇ ਔਰ ਜੋਸ਼ ਇਹਨਾਂ ਦੇ ਵਿੱਚ ਭਰਪੂਰ ਭਰਿਆ ਹੋਇਆ ਹੈ। ਕ੍ਰਿਕਟ ਮੈਚ ਨੂੰ ਲੈ ਕੇ, ਇੰਡੀਆ ਪਾਕਿਸਤਾਨ ਮੈਚ ਨੂੰ ਲੈ ਕੇ ਜੋਸ਼। ਸੋ ਸੋ ਤਸਵੀਰਾਂ ਤੁਸੀਂ ਦੇਖੀਆਂ ਨੇ ਕਿ ਜੋਸ਼ ਇਹਨਾਂ ਦੇ ਵਿੱਚ ਭਰਪੂਰ ਭਰਿਆ ਹੋਇਆ ਔਰ ਇਸ ਜੋਸ਼ ਨੂੰ ਕਿਸ ਤਰੀਕੇ ਅੱਜ ਇਹ ਬਿਆਨ ਕਰਨਗੇ, ਇਹ ਵੀ ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ ਔਰ ਮੈਚ ਨੂੰ ਲੈ ਕੇ ਕਿਸ ਤਰੀਕੇ ਦਾ ਜੋਸ਼ ਇਹਨਾਂ 'ਚ ਭਰਿਆ ਹੋਇਆ, ਜ਼ਰੂਰ ਗੱਲਬਾਤ ਕਰਾਂਗੇ। ਇੱਧਰ ਸਾਡੇ ਨਾਲ ਇੱਕ ਨੌਜਵਾਨ ਮੌਜੂਦ ਆ ਜੋ ਕਿ ਆਰਮੀ ਦੀ ਟ੍ਰੇਨਿੰਗ ਲੈ ਰਹੇ ਨੇ ਔਰ ਡਿਸਪਲਿਨ ਦੇ ਵਿੱਚ ਖਾਸ ਕਰ ਰਹਿਣਾ ਇਹਨਾਂ ਨੂੰ ਸਿਖਾਇਆ ਜਾਂਦਾ, ਪਰ ਅੱਜ ਕਿਤੇ ਨਾ ਕਿਤੇ ਕਹੀਏ ਨਾ, ਕਹਿੰਦੇ ਕਿ ਆਰਮੀ ਦਾ ਜਿਹੜਾ ਡਿਸਪਲਿਨ ਹੁੰਦਾ, ਡਿਸਪਲਿਨ ਦੇ ਵਿੱਚ ਚੇਅਰ ਕਿਸ ਤਰੀਕੇ ਕਰਨਗੇ, ਇਸ ਬਾਬਤ ਜਾਣਕਾਰੀ ਲਵਾਂਗੇ। ਬਾਈ, ਕੀ ਨਾਂ ਤੁਹਾਡਾ?
सर, मेरा नाम मनवीर सिंह है।
ਮਨਵੀਰ ਸਿੰਘ, ਕਿੱਦਾਂ ਦੇਖਦੇ ਹੋ ਇੰਡੀਆ ਪਾਕਿਸਤਾਨ ਦਾ ਮੈਚ ਹੈ ਔਰ ਇਸ ਮੈਚ ਨੂੰ ਲੈ ਕੇ ਕਿੰਨਾ ਕੁ ਜੋਸ਼ ਤੁਹਾਡੇ 'ਚ ਭਰਿਆ ਹੋਇਆ, ਕਿੱਦਾਂ ਦੇਖ ਰਹੇ ਹੋ ਇਸ ਮੈਚ ਨੂੰ?
सर, पूरा जोश है एंड इंडिया, मैं चाहता हूं कि इंडिया जीतेगी और इंडिया डेफिनेटली जीतेगी एंड हम सारे इंडिया के साथ हैं और जो हमारे ऋषभ पंत जी हैं, वो भी अब कम बैक करेंगे, तो मैं चाहता हूं कि वो हमारे मैन ऑफ the match बने एंड इंडिया बहुत अच्छे स्कोरों से जीतेगी एंड That's all sir, जय हिंद सर।
ਕਿੰਨਾ ਕੁ ਕਿੰਨਾ ਕੁ ਜੋਸ਼ ਕੀ ਦੇਖਦੇ ਹੋ, ਕਿੰਨਾ ਕੁ ਜੋਸ਼ ਇਸ ਵੇਲੇ ਭਰਿਆ ਹੋਇਆ ਔਰ ਸਭ ਤੋਂ ਫੇਵਰੇਟ ਪਲੇਅਰ ਕੌਣ ਹੈ ਤੁਹਾਡਾ ਪੂਰੀ ਇੰਡੀਅਨ ਟੀਮ ਦੇ ਵਿੱਚ ਜੋ ਅੱਜ ਦੇ ਮੈਚ ਖੇਡੇਗਾ?
सर, मेरे को सर विराट कोहली मेरा फेवरेट प्लेयर है। विराट कोहली जो है वो मेरे फेवरेट प्लेयर हैं एंड विराट कोहली मेरे फेवरेट प्लेयर इसलिए हैं क्योंकि स्टैटिस्टिक के हिसाब से, he is statistic के हिसाब से, not on my opinion, statistic के हिसाब से is one of the best player because sixty eight matches उन्होंने खेले, जिसमें से forty matches as a man of a match उन्होंने जीते हैं।
ਹੂੰ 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 ਹੂੰ
So I like Virat Kohli.
ਹੂੰ
And talking about Rishabh Pant, मेरे को उनका मोराल बहुत ज़्यादा अच्छा लग रहा है, वो बहुत ज़्यादा अभी मोटिवेटेड है एंड मैं चाहता हूँ कि आज इंडिया बहुत अच्छे स्कोर से जीतेगी और हम अपने इंडिया के नारे लगाएंगे, सारे जहां से अच्छा ये हिंदुस्तां हमारा।
ਹੂੰ ਹੂੰ ਠੀਕ ਹੈ, ਸੋ ਇੱਧਰ ਤੁਸੀਂ ਕਹਿ ਰਹੇ ਹੋ ਸਾਰੇ ਜਹਾਂ ਸੇ ਅੱਛਾ ਹਿੰਦੁਸਤਾਨ ਹਮਾਰਾ। ਇੱਧਰ ਵੀ ਹੋਰ ਨੌਜਵਾਨ ਬੈਠੇ ਨੇ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹੈ ਰਾਹੁਲ ਚੌਧਰੀ।
ਰਾਹੁਲ ਚੌਧਰੀ, ਅੱਜ ਸ਼ੁਭਮਨ ਗਿੱਲ ਇਸ ਮੈਚ ਦੇ ਵਿੱਚ ਨਹੀਂ ਖੇਲ ਰਹੇ, ਅਫਸੋਸ ਹੈ ਕਿਤੇ ਨਾ ਕਿਤੇ ਕਿ ਸ਼ੁਭਮਨ ਗਿੱਲ ਨਹੀਂ ਖੇਡ ਰਹੇ ਕਿਉਂਕਿ ਅਕਸਰ ਵਧੀਆ ਪਰਫਾਰਮ ਕਰਦੇ ਨੇ।
ਹਾਂਜੀ ਸਰ, ਬਹੁਤ ਅਫਸੋਸ ਹੈ ਸਾਨੂੰ। Shubman Gill is the best player ਕਿ ਅੱਜ ਉਹ ਨਹੀਂ ਖੇਲ ਰਹੇ, ਸਾਨੂੰ ਬਹੁਤ ਦੁੱਖ ਹੋ ਰਿਹਾ ਹੈ ਸ਼ੁਭਮਨ ਗਿੱਲ ਦਾ।
ਹੂੰ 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 ਪਰ ਉਦਾਂ ਚਿਹਰਾ ਪੂਰਾ ਹੈ।
ਹਾਂਜੀ ਸਰ।
ਠੀਕ ਹੈ,
ਬੰਦੇ ਬੰਦੇ ਬੰਦੇ।
ਇੱਧਰ ਵੀ ਇੱਧਰ ਵੀ ਕੁਝ ਨੌਜਵਾਨ ਮੌਜੂਦ ਨੇ। ਕੀ ਲੱਗਦਾ ਹੈ ਅੱਜ ਦਾ ਮੈਚ ਕਿੱਦਾਂ ਦਾ ਹੋਏਗਾ? ਅਮਰੀਕਾ ਦੀ ਧਰਤੀ ਸ਼ਾਇਦ ਪਹਿਲੀ ਵਾਰੀ ਕ੍ਰਿਕਟ ਮੈਚਸ ਜਿਹੜੇ ਨੇ ਉੱਥੇ ਹੋ ਰਹੇ ਨੇ ਔਰ ਉਹ ਵੀ ਟੀ ਟਵੰਟੀ ਵਰਲਡ ਕੱਪ ਦੇ। ਕਿੱਦਾਂ ਦਾ ਜੋਸ਼ ਦੇਖ ਰਹੇ ਹੋ ਔਰ ਲੋਕਾਂ ਲਈ ਕੀ ਮੈਸੇਜ ਹੈਗਾ?
ਲੋਕਾਂ ਲਈ ਮੈਸੇਜ ਇਹ ਇਹੀ ਹੈ ਕਿ ਅੱਜ ਦਾ ਮੈਚ ਤਾਂ ਬੜਾ ਕਲੋਜ਼ ਹੋਣਾ ਹੈ, ਕਿਉਂਕਿ ਇੰਡੀਆ ਪਾਕਿਸਤਾਨ ਮੈਚ ਕੋਈ ਛੋਟਾ ਮੈਚ ਨਹੀਂ ਹੁੰਦਾ ਹੈ।
ਹੂੰ
ਇਹ ਬਹੁਤ ਬੜੀ ਰਾਈਵਲਰੀ ਹੁੰਦੀ ਹੈ ਤੇ ਇਸ ਤਾਈਂ ਜੈ ਹਿੰਦ, ਜੈ ਭਾਰਤ, ਜੈ ਹਿੰਦ।
ਹੂੰ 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 ਸੋ ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਜਿਹੜਾ ਹੈ ਇੱਥੇ ਨਾਰੇ ਜਿਹੜੇ ਨੇ ਜੈ ਹਿੰਦ ਦੇ ਨਾਰੇ ਇੱਥੇ ਲੱਗ ਰਹੇ ਨੇ। ਔਰ ਅ, ਸਭ ਤੋਂ ਵੱਡੀ ਗੱਲ ਜੇਕਰ ਗੱਲ ਕੀਤੀ ਜਾਵੇ ਤਾਂ ਅੱਜ ਤਾਂ ਤੁਹਾਨੂੰ ਜਿਹੜਾ ਬੈਟਿੰਗ ਜਿਹੜਾ ਟੀਮ ਸਕੁਆਡ ਹੈਗਾ ਉਹ ਤੁਹਾਨੂੰ ਦੱਸ ਦਿੰਦੇ ਆ। ਕੈਪਟਨ ਜਿਹੜੇ ਨੇ ਰੋਹਿਤ ਸ਼ਰਮਾ ਨੇ, ਰਿਸ਼ਭ ਪੰਤ ਇੱਥੇ ਟੀਮ 'ਚ ਹੈਗੇ ਨੇ, ਸੰਜੂ ਸੈਮਸਨ, ਕੁਲਦੀਪ ਯਾ- ਕੁਲਦੀਪ ਯਾਦਵ, ਹਾਰਦਿਕ ਪਾਂਡਿਆ, ਅਰਸ਼ਦੀਪ ਸਿੰਘ, ਵਿਰਾਟ ਕੋਹਲੀ, ਅ, ਅ, ਵਾਈ ਚਹਿਲ, ਮੁਹੰਮਦ ਸ਼ਿਰਾਜ਼, ਅ, ਸੂਰ- ਅ, ਸੂਰਯ ਕੁਮਾਰ ਯਾਦਵ, ਅ, ਰਵਿੰਦਰ ਜਡੇਜਾ, ਯਸ਼ਸਵੀ ਜੈਸਵਾਲ, ਅਕਸ਼ਰ ਪਟੇਲ, ਸ਼ਿਵਮ ਦੂਬੇ ਤੇ ਜਸਪ੍ਰੀਤ ਬੁਮਰਾਹ। ਇਹ ਅੱਜ ਦਾ ਸਕੁਆਡ ਜਿਹੜਾ ਇੰਡੀਅਨ ਟੀਮ ਦਾ ਰਹਿਣ ਵਾਲਾ ਹੈ। ਤੇ ਇਸ ਸਕੁਆਡ ਦੇ ਬਾਰੇ ਵੀ ਗੱਲ ਕਰਾਂਗੇ। ਜੋ ਜੋ ਹੁਣ ਅਸੀਂ ਤੁਹਾਨੂੰ ਦੱਸਿਆ ਕਿ ਸਕੁਆਡ ਜਿਹੜਾ ਹੈਗਾ, ਜਿੰਨੇ ਅ, ਕਹਿ ਲਈਏ ਕਿ ਅ, ਜਿਹੜੇ ਪਲੇਅਰਸ ਹੈਗੇ ਨੇ, ਇਸ ਪੂਰੇ ਸਕੁਆਡ ਨੂੰ ਕਿੱਦਾਂ ਦੇਖਦੇ ਹੋ, ਇਸ ਪੂਰੀ ਟੀਮ ਨੂੰ ਕਿੱਦਾਂ ਦੇਖ ਰਹੇ ਹੋ?
सर, सारे प्लेयर बेस्ट हैं और मुझे यकीन है कि वो अपनी प्रैक्टिस को दिखाएंगे और मैच जीतेंगे, पाकिस्तान को हराएंगे और इंडिया का कॉन्कर करेंगे मैच के ऊपर।
ਹੂੰ ਹੂੰ
और उन, हमें पूरा विश्वास है कि हमारे प्लेयर्स जीतेंगे और उनकी प्रैक्टिस पर हमें यकीन है।
ਹੂੰ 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 ਠੀਕ ਹੈ, ਕਹਿੰਦੇ ਨੇ ਕਿ ਪ੍ਰੈਕਟਿਸ ਤੇ ਯਕੀਨ ਹੈਗਾ। ਇੱਧਰ ਵੀ ਕੁਝ ਅ, ਜਿਹੜੇ ਨੌਜਵਾਨ ਬੈਠੇ ਨੇ। ਇੰਡੀਆ ਪਾਕਿਸਤਾਨ ਦਾ ਮੈਚ ਹੁੰਦਾ ਹੈ ਨਾ, ਜਿੱਦਾਂ ਅਸੀਂ ਪਹਿਲੇ ਵੀ ਜ਼ਿਕਰ ਕੀਤਾ ਕਿ ਇਹ ਮੈਚ ਕਿਸੇ ਤਿਉਹਾਰ ਤੋਂ ਘੱਟ ਨਹੀਂ ਹੁੰਦਾ। ਇੱਧਰ ਵੀ ਦੱਸਿਆ, ਕਹਿੰਦੇ ਰਾਈਵਲਰੀ ਬਹੁਤ ਵੱਡੀ ਹੈਗੀ ਹੈ। ਕੀ ਭਾਵਨਾ ਕੀ ਹੁੰਦੀ ਹੈ ਜਦੋਂ ਖਾਸ ਕਰਕੇ ਮੈਚ ਚੱਲਦਾ ਹੁੰਦਾ ਹੈ, ਛੱਕਾ ਵੱਜਦਾ, ਇੰਡੀਅਨ ਟੀਮ ਮਾਰਦੀ ਹੈ ਜਾਂ ਫਿਰ ਪਾਕਿਸਤਾਨ ਦੀ ਟੀਮ ਖੇਡਦੀ ਹੈ, ਉਸ ਟਾਈਮ ਤੇ ਫੀਲਿੰਗ ਕੀ ਹੁੰਦੀ ਹੈ ਅੰਦਰੋਂ?
ਫੀਲਿੰਗ ਸਰ ਬਹੁਤ ਵਧੀਆ, ਦਿਲ ਖੁਸ਼ ਹੋ ਜਾਂਦਾ ਜਦੋਂ ਛੱਕ ਇੰਡੀਆ ਵੱਲੋਂ ਛੱਕੇ ਵੱਜਦੇ ਆ ਜਾਂ ਇੰਡੀਆ ਜਿੱਤ ਜਾਂਦੀ ਹੈ।
ਹੂੰ
ਫੀਲਿੰਗ ਪ੍ਰਾਊਡ ਫੀਲਿੰਗ ਆਉਂਦੀ ਹੈ ਆਪਣੇ ਅੰਦਰੋਂ ਵੀ ਇੰਡੀਆ जीत रहा है।
ਹੂੰ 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 ਔਰ ਜਦੋਂ ਸਾਹਮਣੇ ਛੱਕੇ ਪੈਂਦੇ ਨੇ ਫਿਰ?
पूरी मतलब अंदर से दिल खुश हो जाता है पूरा। ਫਿਰ ਫਿਰ ਸਰ ਉਦੋਂ ਚਲੋ ਫਿਰ ਵੀ ਹੁੰਦਾ ਥੋੜ੍ਹਾ, ਪਰ ਬਟ फिर बाद में जब फिर से लगता है, बस लास्ट में यही होता है, इंडिया जीत जाता है।
ਹੂੰ ਹਾਂ, ਹੂੰ ਲਾਸਟ ਕਹਿੰਦੇ ਕਿ ਹਾਂ ਵੀ ਲੱਭੋ ਕਿ ਵਿਕਟ ਲੈ ਲਵੇ ਹੈ।
Yes sir.
ਸੋ ਠੀਕ ਹੈ, ਇੱਥੇ ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਭਾਰਤ ਮਾਤਾ ਕੀ ਜੈ ਦੇ ਨਾਰੇ ਇੱਥੇ ਲੱਗ ਰਹੇ ਨੇ। ਇੰਡੀਆ ਦੀਆਂ ਟੀ-ਸ਼ਰਟਾਂ ਇੱਥੇ ਪਾ ਕੇ ਜਿਹੜੇ ਨੌਜਵਾਨ ਬੈਠੇ ਹੋਏ ਨੇ, ਇੰਡੀਆ ਦੇ ਝੰਡੇ ਹੱਥ ਵਿੱਚ ਫੜੇ ਹੋਏ ਨੇ ਔਰ ਸਾਡੇ ਨਾਲ ਇੱਥੇ ਅ, ਜਿਹੜੇ ਅ, ਕੈਪਟਨ ਸਾਹਿਬ ਵੀ ਮੌਜੂਦ ਨੇ, ਜ਼ਰੂਰ ਗੱਲਬਾਤ ਕਰਾਂਗੇ। ਕੈਪਟਨ ਸਾਹਿਬ, ਕਿੱਦਾਂ ਦੇਖੀਏ, ਇੱਕ ਵੱਡਾ ਮੈਚ ਇੰਡੀਆ ਪਾਕਿਸਤਾਨ ਦਾ ਮੈਚ ਮੰਨਿਆ ਜਾਂਦਾ ਹੈ, ਇਸ ਮੈਚ ਦੇ ਜੋਸ਼ ਨੂੰ ਕਿੱਦਾਂ ਦੇਖੀਏ? ਨੌਜਵਾਨਾਂ ਦੇ ਵਿੱਚ ਤਾਂ ਜੋਸ਼ ਕਾਫੀ ਭਰਪੂਰ ਹੈ ਇਸ ਵੇਲੇ।
ਬਹੁਤ ਜ਼ਿਆਦਾ ਜੋਸ਼ ਹੁੰਦਾ ਜਵਾਨਾਂ ਦੇ ਵਿੱਚ।
ਹੂੰ
ਜਿੱਦਾਂ ਜੇ ਇੰਡੀਆ ਜੋ ਹੈ जीतेगा तो इंडिया जीतेगा, ये जोश से नारे लगाएंगे और उस नारे के वजह से जो है वो ਖਿਲਾੜੀਆਂ ਦੇ ਵਿੱਚ ਵੀ ਫੁੱਲ ਜੋਸ਼ ਆ ਜਾਂਦਾ।
ਹੂੰ ਹੂੰ
ਜਿਹੜਾ ਨਾਮ ਵੀ ਮਤਲਬ ਕਰਨੇ ਵਾਲਾ, ਉਹ ਵੀ ਫੁੱਲ ਜੋਸ਼ से कार्रवाई करता है।
ਹੂੰ ਅਕਸਰ ਦੇਖਿਆ ਜਾਂਦਾ, ਕਹਿੰਦੇ ਜਦੋਂ ਇੰਡੀਆ ਪਾਕਿਸਤਾਨ ਦਾ ਮੈਚ ਹੁੰਦਾ, ਕਹਿੰਦੇ ਪੂਰੇ ਦੇਸ਼ 'ਚ ਕਰਫਿਊ ਵਾਲਾ ਮਾਹੌਲ ਹੋ ਜਾਂਦਾ, ਲੋਕ ਆਪਣੇ ਘਰਾਂ 'ਚ ਜਾ ਕੇ ਟੀਵੀ ਸਕਰੀਨਾਂ ਤੇ ਬਹਿ ਜਾਂਦੇ, ਹਾਲਾਂਕਿ ਅਮਰੀਕਾ ਦੇ ਵਿੱਚ ਅੱਜ ਮੈਚ ਹੋ ਰਿਹਾ।
ਬਿਲਕੁਲ, ਸਾਰੇ ਜੋ ਹੈ ਆਪਣੇ ਆਪਣੇ ਜੋ ਹੈ ਟੀਵੀ ਨੂੰ ਲਗਾ ਕੇ ਆਪਣੇ ਘਰਾਂ ਦੇ ਵਿੱਚ ਬਹਿ ਜਾਂਦੇ, ਸਾਰਾ ਕੰਮ ਛੋੜ ਕੇ ਮੈਚ ਦੇਖਣਾ ਸ਼ੁਰੂ ਕਰ ਦਿੰਦੇ ਔਰ ਉੱਥੇ ਵੀ ਇਦਾਂ ਦਾ ਮਾਹੌਲ ਪੈਦਾ ਹੋ ਜਾਂਦਾ, ਫੁੱਲ ਜੋਸ਼ ਦੇ ਨਾਲ ਪੂਰੇ ਮਕਾਨ ਨੂੰ ਵੀ ਉੱਪਰ ਉਠਾ ਦਿੰਦੇ ਜੋਸ਼ ਦੇ ਨਾਲ।
ਹੂੰ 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 ਕਈ ਵਾਰ ਦੇਖਣ 'ਚ ਤਸਵੀਰਾਂ ਸਾਹਮਣੇ ਆਉਂਦੀਆਂ, ਵੀਡੀਓਜ਼ ਵੀ ਆਉਂਦੀਆਂ ਨੇ, ਪਾਕਿਸਤਾਨ ਵਾਲੇ ਪਾਸੇ ਕਹਿੰਦੇ ਲੋਕਾਂ ਇਹ ਟੀਵੀ ਤੋੜ ਦਿੱਤੇ ਜਦੋਂ ਮੈਚ ਹਾਰ ਜਾਂਦੇ ਨੇ, ਉਹ ਉਹ ਫੀਲਿੰਗ ਕਿੱਦਾਂ ਦੇਖੀ ਫਿਰ?
ਬਿਲਕੁਲ ਬਿਲਕੁਲ, ਬਹੁਤ ਬਹੁਤ ਜੋਸ਼ ਦੀ ਫੀਲਿੰਗ ਹੁੰਦੀ ਜਨਾਬ।
ਹੂੰ
ਉਸ ਉਸ ਟਾਈਮ ਤਾਂ ਮਤਲਬ ਇੰਨਾ ਜੋਸ਼ ਆਂਦਾ, ਅਗਰ ਟੇਬਲ ਦੇ ਉੱਪਰ ਬੈਠੇ ਤਾਂ ਟੇਬਲ ਨੂੰ ਵੀ ਤੋੜਨਾ ਸ਼ੁਰੂ ਕਰ ਦਿੰਦੇ ਜਵਾਨ, ਫੁੱਲ ਜੋਸ਼ ਦੇ ਨਾਲ ਕਰਦੇ ਆ।
ਹੂੰ ਠੀਕ ਹੈ, ਕਹਿੰਦੇ ਕਿ ਫੁੱਲ ਜੋਸ਼ ਦੇ ਨਾਲ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਇਸ ਵਕਤ ਚੀਅਰਿੰਗ ਇੱਥੇ ਲਗਾਤਾਰ ਚੱਲ ਰਹੀ ਹੈ ਔਰ ਲਗਾਤਾਰ ਭਾਰਤ ਮਾਤਾ ਦੀ ਜੈ ਦੇ ਇੱਥੇ ਨਾਰੇ ਇੱਥੇ ਲੱਗ ਰਹੇ ਨੇ ਔਰ ਨੌਜਵਾਨਾਂ ਦੇ ਵਿੱਚ ਜੋਸ਼ ਜਿਹੜਾ ਹੈ ਉਹ ਪੂਰਨ ਤੌਰ ਦੇ ਉੱਤੇ ਭਰਿਆ ਹੋਇਆ ਔਰ ਸ਼ਾਇਦ ਇਸੇ ਜੋਸ਼ ਦਾ ਨਤੀਜਾ ਇਹ ਹੋਏਗਾ ਕਿ ਉਮੀਦ ਸਾਰੇ ਲੋਕ ਕਰ ਰਹੇ ਨੇ ਕਿ ਅੱਜ ਇੰਡੀਆ ਪਾਕਿਸਤਾਨ ਦੇ ਮੈਚ ਵਿੱਚ ਇੰਡੀਆ ਦੀ ਜਿੱਤ ਹੋਵੇ। ਹਾਲਾਂਕਿ ਇੱਕ ਗੇਮ ਹੈ, ਪਰ ਗੇਮ ਦੇ ਵਿੱਚ ਇਕਲੌਤਾ ਅਜਿਹਾ ਮੈਚ ਹੈ ਜਿਸ ਦੇ ਵਿੱਚ ਭਾਰਤ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਇਕਲੌਤਾ ਅਜਿਹਾ ਮੈਚ ਹੁੰਦਾ ਜਿਸ ਦੇ ਵਿੱਚ ਲੋਕ ਜਿਹੜੇ ਨੇ ਉਹ ਪੂਰੇ ਇੰਟਰਸਟ ਦੇ ਨਾਲ, ਪੂਰੀ ਦਿਲਚਸਪੀ ਦੇ ਨਾਲ ਇਸ ਮੈਚ ਨੂੰ ਦੇਖਦੇ ਨੇ ਔਰ ਕਿਤੇ ਨਾ ਕਿਤੇ ਜਿਹੜੀਆਂ ਭਾਵਨਾਵਾਂ ਜਿਹੜੀਆਂ ਨੇ ਉਹ ਪੂਰਨ ਤੌਰ ਦੇ ਉੱਤੇ ਲੋਕਾਂ ਦੀਆਂ ਇੱਥੇ ਜੁੜੀਆਂ ਹੋਈਆਂ ਨਜ਼ਰ ਆਉਂਦੀਆਂ ਨੇ, ਜਿਸ ਕਰਕੇ ਸ਼ਾਇਦ ਕਹਿ ਸਕਦੇ ਹਾਂ ਕਿ ਜਦੋਂ ਇਹ ਮੈਚ ਹੁੰਦਾ, ਇੰਡੀਆ ਪਾਕਿਸਤਾਨ ਦਾ ਮੈਚ ਹੁੰਦਾ, ਉਸ ਸਮੇਂ ਕਿਤੇ ਨਾ ਕਿਤੇ ਕਹਿ ਲਈਏ ਕਿ ਇੱਕ ਕਰਫਿਊ ਵਾਲਾ ਮਾਹੌਲ ਜਿਹੜਾ ਹੈ ਉਹ ਲੋਕ ਅ, ਕਹਿ ਲਈਏ ਕਿ ਹਰ ਥਾਂ ਦੇ ਉੱਤੇ ਦਿਖਦਾ ਹੈ, ਕਿਉਂਕਿ ਲੋਕ ਜਿਹੜੇ ਨੇ ਜਾਂ ਤਾਂ ਉਹਨਾਂ ਥਾਵਾਂ ਤੇ ਬੈਠੇ ਹੁੰਦੇ ਨੇ ਜਿੱਥੇ ਵੱਡੀਆਂ ਸਕਰੀਨਾਂ ਲੱਗੀਆਂ ਹੋਣ ਜਾਂ ਫਿਰ ਆਪਣੀ ਟੀਵੀ ਸਕਰੀਨ ਦੇ ਉੱਤੇ ਬੈਠ ਕੇ ਉਸ ਮੈਚ ਨੂੰ ਪੂਰਾ ਇੰਜੋਏ ਕਰਦੇ ਨੇ। ਜੇ ਤਾਂ ਉਮੀਦ ਸਾਰਿਆਂ ਨੂੰ ਇਹੀ ਹੈ ਕਿ ਇੰਡੀਆ ਟੀਮ ਜਿੱਤੇ, ਹੁਣ ਬਾਕੀ ਪਰਫਾਰਮੈਂਸ ਕਿੱਦਾਂ ਦੀ ਰਹਿੰਦੀ ਹੈ ਇਸ ਬਾਬਤ ਜਿਹੜਾ ਹੈ ਅੱਜ ਮ- ਜਦੋਂ ਮੈਚ ਸ਼ੁਰੂ ਹੋਏਗਾ, ਮੈਚ ਖੇਡਿਆ ਜਾਏਗਾ ਤਾਂ ਕਿਤੇ ਨਾ ਕਿਤੇ ਲੋਕਾਂ ਨੂੰ ਜਿਹੜਾ ਜ਼ਰੂਰ ਪਤਾ ਲੱਗ ਜਾਏਗਾ। ਕੈਮਰਾ ਪਰਸਨ ਰਵਿੰਦਰ ਦੇ ਨਾਲ ਸਾਹਿਲ ਨਰੂਲਾ, living India news, Mohali.